ਪੰਜਾਬ 'ਚ ਜੋ ਪੰਜਾਬ ਦੇ ਹਾਲਾਤ ਨੇ, ਜੋ ਪੰਜਾਬ ਦੇ ਵਿੱਚ ਗੁੰਡਾਗਰਦੀ, ਜੋ ਪੰਜਾਬ ਦੇ ਵਿੱਚ ਨਸ਼ਾਖੋਰੀ, ਜੋ ਪੰਜਾਬ ਦੇ ਵਿੱਚ ਪੁਲਿਸ ਦੀਆਂ ਵਧੀਕੀਆਂ, ਇਹ ਪੰਜਾਬ ਦੇ ਲੋਕ ਕਦੀ ਬਰਦਾਸ਼ਤ ਨਹੀਂ ਕਰਦੇ। ਮੈਂ ਦੱਸ ਦੇਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਇਸ ਪੰਜਾਬ ਨੇ ਹਿੰਦੁਸਤਾਨ ਨੂੰ ਆਜ਼ਾਦੀ ਦਵਾਈ ਤੇ ਜੇ ਕਿਸੇ ਨੇ ਅੰਗਰੇਜ਼ਾਂ ਦੇ ਗੋਡੇ ਲਵਾਏ ਤੇ ਉਹ ਮਾਝੇ ਦੀ ਧਰਤੀ ਨੇ ਅੰਗਰੇਜ਼ਾਂ ਦੇ ਗੋਡੇ ਲਵਾਏ ਸੀ। ਭਗਵੰਤ ਮਾਨ, ਇੱਕ ਗੱਲ ਨੋਟ ਕਰ ਲਾ, ਤੂੰ ਇੱਕ ਕੇਸ ਬਣਾਏਗਾ, ਇੱਕ ਕਾਂਗਰਸੀ ਤੇ ਕੇਸ ਬਣੇਗਾ, ਸਾਡੇ 200 ਕਾਂਗਰਸੀ ਉਹਦੇ ਪਿੱਛੇ ਖੜੇ ਹੋ ਕੇ ਕਾਂਗਰਸ ਨੂੰ ਹੋਰ ਮਜ਼ਬੂਤ ਕਰਨਗੇ। ਸਾਡੀ ਇਸ ਕਾਂਗਰਸ ਨੇ ਜੋ ਪੰਜਾਬ ਲਈ ਕੀਤਾ, ਔਰ ਤ੍ਰਿਪਤ ਬਾਜਵਾ ਜੀ ਬੈਠੇ ਆ, ਅਸੀਂ ਪ੍ਰਕਾਸ਼ ਸਿੰਘ ਬਾਦਲ ਦਾ ਵੀ ਰਾਜ ਵੇਖਿਆ, ਅਸੀਂ ਬੜੇ ਬੜੇ ਜਰਵਾਣਿਆਂ ਦਾ ਵੀ ਰਾਜ ਵੇਖਿਆ, ਪਰ ਕਾਂਗਰਸ ਦਾ ਵਰਕਰ ਕਦੀ ਨਾ ਡਰਿਆ ਤੇ ਨਾ ਲੀਡਰ ਹੀ ਡਰੇਗਾ। ਇਹ ਜਿਹੜਾ ਗੱਲਾਂ ਕਰਦਾ, ਮੈਂ ਇਹਦਾ ਨਾਂ ਲਿਆ। ਪ੍ਰਧਾਨ ਜੀ, ਇੱਧਰ ਨੂੰ ਆ ਤੂੰ ਮੇਰੇ ਪਿੱਛੇ। ਪ੍ਰਧਾਨ ਜੀ, ਜਿਹੜਾ ਕਰਦਾ ਨਾ, ਇਹ ਵੀ ਇਹਦਾ ਨਾਂ ਲਿਆ, ਇਹਨੂੰ ਮੈਂ ਕਹਿਣਾ ਤੇਰੇ 'ਚ ਜ਼ੋਰ ਹੈਗਾ, ਜੋ ਕਰਨਾ ਹੀ ਕਰਕੇ ਵੇਖ ਲਾ, ਤੇਰਾ ਮੁਕਾਬਲਾ ਕਰਾਂਗੇ ਤੇ 2027 'ਚ ਤੈਨੂੰ ਲਾਹ ਕੇ ਥੱਲੇ ਮਾਰਾਂਗੇ। ਜਿੱਥੇ ਇਹੋ ਜਿਹੇ ਸੂਰਮੇ ਬੈਠੇ ਹੋਣ, ਜਿੱਥੇ ਹੁਣੇ ਹੀ ਡੈਨੀ ਕਹਿ ਕੇ ਗਿਆ ਹੈ ਭਾਈ ਜੈਤਾ ਜੀ ਵੱਲੋਂ, ਭਾਈ ਜੀਵਨ ਸਿੰਘ ਵੱਲੋਂ, ਕਿ ਗੁਰੂ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ, ਰੰਗਰੇਟੇ ਗੁਰੂ ਕੇ ਬੇਟੇ। ਸਾਡੇ ਕੋਲ ਜਦੋਂ ਉਹ ਬੈਠੇ ਹੋਣ, ਸਾਨੂੰ ਕਿਸੇ ਦੀ ਕੋਈ ਪਰਵਾਹ ਨਹੀਂ। ਭਲਾਈਪੁਰ ਸਾਹਿਬ, ਡਿੰਪਾ ਜੀ, ਤੁਹਾਨੂੰ ਯਾਦ ਹੋਣਾ, ਦੋਵਾਂ ਨੂੰ ਇਕੱਠਿਆਂ ਟਿਕਟ ਮਿਲੀ ਸੀ 1997 ਦੇ ਵਿੱਚ। ਉਦੋਂ ਵੱਡੇ ਰੰਧਾਵਾ ਸਾਹਿਬ ਪ੍ਰਧਾਨ ਸੀਗੇ। ਮੈਂ ਵੀ ਇੱਕ ਸਿਟਿੰਗ ਮਿਨਿਸਟਰ ਨੂੰ ਕੱਟ ਕੇ ਮੈਨੂੰ ਮਿਲੀ ਸੀ ਤੇ ਡਿੰਪੇ ਨੂੰ ਇੱਕ ਸਿਟਿੰਗ ਐਮਐਲਏ ਨੂੰ ਕੱਟ ਕੇ ਮਿਲੀ ਸੀ। ਤੇ ਉੱਥੇ ਕਿਹਾ ਕਿ ਸਿਟਿੰਗ ਐਮਐਲਏ ਜੀ ਤੇ ਡਿੰਪੇ ਦੇ ਅਗੇਂਸਟ, ਤੇ ਵੱਡੇ ਰੰਧਾਵਾ ਸਾਹਿਬ ਨੇ ਕਿਹਾ ਸੀ, ਮੇਰੇ ਮੁੰਡੇ ਦੇ ਨਾਲੋਂ, ਉਹਦੇ ਬਾਪ ਨਾਲੋਂ ਡਿੰਪੇ ਦੀ ਬਾਪ ਦੀ ਜ਼ਿਆਦਾ ਕੁਰਬਾਨੀ ਆ, ਉਹ ਅੱਤਵਾਦੀਆਂ ਸ਼ਹੀਦ ਕੀਤਾ, ਉਹਦੀ ਟਿਕਟ ਬਣਦੀ ਆ, ਮੇਰੇ ਮੁੰਡੇ ਦੀ ਟਿਕਟ ਨਹੀਂ ਬਣਦੀ। ਯਾਰ, ਜਿੰਨੀ ਦੇਰ ਅਸੀਂ ਕਾਂਗਰਸ ਦੇ ਵਰਕਰ ਨੂੰ ਨਹੀਂ ਪਛਾਣਾਂਗੇ, ਕਾਂਗਰਸ ਦੇ ਵਰਕਰ ਦੇ ਮਗਰ ਨਹੀਂ ਖਲੋਵਾਂਗੇ, ਕਾਂਗਰਸ ਨੂੰ ਮਜ਼ਬੂਤ ਨਹੀਂ ਕਰਾਂਗੇ, ਕਾਂਗਰਸ ਤਗੜੀ ਨਹੀਂ ਹੋਏਗੀ। ਇੱਕ ਗੱਲ ਨੋਟ ਕਰ ਲਓ, ਜੇ ਕਾਂਗਰਸ ਦਾ ਵਰਕਰ ਮਜ਼ਬੂਤ ਹੈ ਤੇ ਲੀਡਰ ਮਜ਼ਬੂਤ ਆ, ਤੇ ਜੇ ਲੀਡਰ ਹੀ ਸਾਡਾ ਡਰ ਗਿਆ, ਉਹਦੇ ਨਾਲ ਕਾਂਗਰਸ ਮਜ਼ਬੂਤ ਨਹੀਂ ਹੋਏਗੀ। ਮੈਂ ਇੱਕ ਗੱਲ ਬੇਨਤੀ ਕਰਨੀ ਚਾਹੁੰਦਾ ਪ੍ਰਧਾਨ ਜੀ, ਤੁਹਾਡੀ ਰਹਿਨਮਾਈ 'ਚ ਜਿੰਨੀ ਤੁਸੀਂ ਸ਼ਿੱਦਤ ਦੇ ਨਾਲ ਕੰਮ ਕੀਤਾ, ਤੇ ਵੜਿੰਗ ਸਾਹਿਬ, ਇਹ ਜਿਹੜੀ ਕਾਂਗਰਸ ਹੈ ਪੈਰਾਂ ਤੇ ਖੜੀ ਜੇ ਕਿਸੇ ਨੇ ਕੀਤੀ ਤੇ ਉਹ ਰਾਜੇ ਵੜਿੰਗ ਨੇ ਕੀਤੀ ਆ।
ਮੈਂ ਪਾਰਲੀਮੈਂਟ 'ਚ ਵੀ ਵੇਖਦਾ, ਕਾਂਗਰਸ ਦੇ ਵਰਕਰ ਨੂੰ ਜਿਹੜਾ ਕੋਈ ਮਾੜੀ ਅੱਖ ਨਾਲ ਵੇਖਦਾ, ਸਾਨੂੰ ਉਹਦੇ ਨਾਲ ਕਦੀ ਅੱਖ ਨਹੀਂ ਮਿਲਾਉਣੀ ਚਾਹੀਦੀ। ਯਾਰ, ਜੋ ਮਰਜ਼ੀ ਹੋ ਜੇ, ਜੇ ਕੋਈ ਕਾਂਗਰਸ ਦੇ ਉੱਤੇ ਕੋਈ ਚੀਫ ਮਿਨਿਸਟਰ ਹੋਵੇ, ਕੋਈ ਮੰਤਰੀ ਹੋਵੇ, ਤੇ ਜੇ ਉਹ ਸਾਡੇ ਲੀਡਰ ਰਾਹੁਲ ਗਾਂਧੀ ਦੇ ਅਗੇਂਸਟ ਬੋਲਦਾ, ਸਾਡਾ ਵੱਡਿਆਂ ਲੀਡਰਾਂ ਦਾ ਵੀ ਕੰਮ ਹੈ ਕਿ ਉਹਦੇ ਨਾਲ ਅੱਖ ਨਾ ਮਿਲਾਈਏ। ਸਾਡਾ ਯਾਰ ਭਗਵੰਤ ਮਾਨ ਨਾਲ ਕੀ ਆ? ਭਗਵੰਤ ਮਾਨ ਨਾਲ ਇਹੋ ਹੀ ਆ ਕਿ ਉਹ ਜੇ ਕਹਿੰਦਾ ਕਿ ਮੈਂ ਆਹ ਕਰਾਂਗਾ, ਅਸੀਂ ਕਹਾਂਗੇ ਕਰ। ਜਿੱਦਣ ਆ ਗਿਆ ਟਾਈਮ, ਤੇਰੀ ਇਹੋ ਜਿਹੀ ਘੋੜੀ ਲਵਾਵਾਂਗੇ ਤੇ ਕਿ ਸਾਰੀ ਜ਼ਿੰਦਗੀ ਯਾਦ ਕਰੇਗਾ। ਮੈਂ ਸੱਚਰ ਸਾਹਿਬ, ਤੁਸੀਂ ਲੈਂਡ ਪੂਲਿੰਗ ਦੀ ਗੱਲ ਕੀਤੀ ਆ। ਲੈਂਡ ਪੂਲਿੰਗ, ਇਹ ਲੈਂਡ ਪੂਲਿੰਗ ਨਹੀਂ, ਇਹ ਜ਼ਮੀਨ ਲੁੱਟਣ ਦੀ ਉਹਨਾਂ ਨੇ ਗੱਲ ਕੀਤੀ ਆ ਭਗਵੰਤ ਮਾਨ ਨੇ। 65,000 ਏਕੜ ਦੇ ਉੱਤੇ ਉਹਦੇ ਇਹ ਕਰ ਰਿਹਾ। ਜੇ ਅੱਜ 1 ਏਕੜ ਦਾ ਵੀ 1 ਕਰੋੜ ਲਾ ਦਈਏ, ਇਹਨੇ ਪੰਜਾਬ ਦੇ ਉੱਤੇ ਕਰਜ਼ਾ ਲੈਣਾ, ਪੰਜਾਬ ਨੂੰ ਸਾਰੀ ਜ਼ਿੰਦਗੀ ਕਰਜ਼ਾਈ ਕਰਕੇ ਚਲੇ ਜਾਏਗਾ। ਮੈਂ ਵੜਿੰਗ ਸਾਹਿਬ ਤੁਹਾਨੂੰ ਬੇਨਤੀ ਕਰਦਾ, 21 ਤਰੀਕ ਨੂੰ ਆਪਣਾ ਸੈਸ਼ਨ ਖਤਮ ਆ, ਉਹਦੇ ਬਾਅਦ ਲੈਂਡ ਪੂਲਿੰਗ ਤੇ ਪਿੰਡ ਪਿੰਡ ਚੱਲ ਕੇ ਇਹਦੀ ਜਿਹੜੀ ਆ ਲੁੱਟਣ ਦੀ ਪੰਜਾਬ ਦੀ, ਕੇਜਰੀਵਾਲ ਜਿਹੜਾ ਲੁੱਟਣ ਲਈ ਪੰਜਾਬ ਨੂੰ ਬੈਠਾ, ਉਹ ਲੋਕਾਂ ਦੇ ਵਿੱਚ ਜਾਈਏ। ਪੰਜਾਬ ਲੁੱਟਣ ਨਹੀਂ ਦੇਣਾ, ਪੰਜਾਬ ਸਾਡਾ। ਮੈਂ ਇਹਨੂੰ ਦੱਸ ਦੇਣਾ ਚਾਹੁੰਦਾ ਕੇਜਰੀਵਾਲ ਨੂੰ, ਦਿੱਲੀ 'ਚ ਤੈਨੂੰ ਲੋਕਾਂ ਨਕਾਰ ਕੇ ਕੱਢਿਆ। ਉੱਥੇ ਇਹਨੇ ਕਿਹਾ ਸੀ, ਨਾਅਰਾ ਦਿੱਤਾ ਦਿੱਲੀ 'ਚ ਕਿ ਜੇ ਮੈਂ ਬੇਈਮਾਨ ਹੈ ਮੈਨੂੰ ਵੋਟ ਨਾ ਪਾਇਓ। ਉਹਨਾਂ ਤੇਰੀ ਪਾਰਟੀ ਨਹੀਂ ਹਰਾਈ, ਤੈਨੂੰ ਕਿਹਾ ਕਿ ਤੂੰ ਬੇਈਮਾਨ ਹੈ, ਤੈਨੂੰ ਵੀ ਹਰਾਵਾਂਗੇ। ਉੱਥੋਂ ਇਹਨੂੰ ਹਰਾ ਕੇ ਭੇਜਿਆ। ਯਾਰ, ਇਹ ਗੱਲਾਂ ਕਰਨ ਇਮਾਨਦਾਰੀ ਦੀਆਂ, ਤੇ ਸਭ ਤੋਂ ਵੱਧ ਕੋਈ ਬੇਈਮਾਨ ਗਵਰਨਮੈਂਟ ਆਈ ਆ ਤਾਂ ਇਹਨਾਂ ਦੀ ਆਈ ਆ। ਰੇਤਾ ਕਿੱਥੇ ਗਿਆ, ਕਿੰਨੀ ਕਿੱਥੇ ਚੜ੍ਹ ਗਿਆ। ਤੇ ਅੱਜ ਪੰਜਾਬ ਦੇ ਵਿੱਚ ਜੋ ਲਾਅ ਐਂਡ ਆਰਡਰ ਦੀ, ਜੋ ਕਾਨੂੰਨ ਦੀ ਵਿਵਸਥਾ ਜੋ ਬਣੀ ਆ, ਉਹਦੇ ਚ ਵੜਿੰਗ ਸਾਹਿਬ ਤੁਹਾਨੂੰ ਹੀ ਪਤਾ, ਮੈਨੂੰ ਹੀ ਪਤਾ, ਇਹਨਾਂ ਨੂੰ ਪਤਾ, ਔਜਲਾ ਸਾਹਿਬ ਨੂੰ, ਬਾਜਵਾ ਸਾਹਿਬ ਨੂੰ, ਡੈਨੀ ਜੀ ਨੂੰ, ਡਿੰਪਾ ਜੀ ਤੁਹਾਨੂੰ ਕਾਲੇ ਦਿਨ ਵੀ ਯਾਦ ਨੇ, ਜਿਸ ਵੇਲੇ ਪੰਜਾਬ ਦੇ ਜੋ ਹਾਲਾਤ ਸੀ, ਅੱਜ ਉਹਦੇ ਤੋਂ ਵੀ ਮਾੜੇ ਦਿਨ। ਅੱਜ ਜੇਲ੍ਹਾਂ ਦੇ ਵਿੱਚੋਂ, ਅੱਜ ਥਾਣਿਆਂ ਦੇ ਵਿੱਚੋਂ ਇੰਟਰਵਿਊ ਹੋਏ ਤੇ ਮੁੱਖ ਮੰਤਰੀ ਜੀ ਜ਼ੁਬਾਨ ਨਾ ਖੁੱਲੇ। ਅੱਜ ਦਿਨ ਦਿਹਾੜੇ ਕਤਲ ਹੋਣ ਤੇ ਪੰਜਾਬ ਦਾ ਮੁੱਖ ਮੰਤਰੀ ਇੱਕ ਵਾਰੀ ਨਾ ਬੋਲੇ। ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਤਗੜੇ ਹੋਵੋ, ਟਾਈਮ ਆ ਗਿਆ। ਇਹ ਕੇਂਦਰ ਸਰਕਾਰ ਤੇ ਜਿਹੜੀ ਪੰਜਾਬ ਸਰਕਾਰ ਦੋਵੇਂ ਰਲੇ ਨੇ, ਉਹਨੇ ਪਹਿਲੋਂ ਉੱਥੇ ਕਿਸਾਨ ਕੁੱਟੇ ਤੇ ਇਹ ਹੁਣ ਪੰਜਾਬ ਦੇ ਕਿਸਾਨਾਂ ਨੂੰ ਲੁੱਟਣ ਤੇ ਆ ਗਿਆ। ਵੜਿੰਗ ਸਾਹਿਬ, ਗਰਮੀ ਬਹੁਤ ਹੈ, ਇੱਕ ਚੀਜ਼ ਮੈਂ ਕਹਿਣੀ ਚਾਹੁੰਦਾ ਕਿ ਪਹਿਲਾਂ ਮੋਦੀ ਤੋਂ ਮੈਂ ਦੱਸਣਾ ਚਾਹੁੰਦਾ ਕਿ ਪਹਿਲਾਂ ਵੋਟਰ ਜਿਹੜਾ ਸੀ ਉਹ ਸਰਕਾਰਾਂ ਚੁਣਦੇ ਸੀ ਕਿ ਜਿਹਦੇ ਮਗਰ ਵੋਟਾਂ ਹੋਣ ਉਹ ਪ੍ਰਧਾਨ ਮੰਤਰੀ ਬਣਦਾ ਸੀ। ਅੱਜ ਇਹ ਪ੍ਰਧਾਨ ਮੰਤਰੀ ਨੇ ਕਿ ਵੋਟਰ ਹੁਣ ਬੀਜੇਪੀ ਚੁਣੇਗੀ, ਵੋਟਰ ਕਦੀ ਸਰਕਾਰਾਂ ਨਹੀਂ ਬਣਾਉਣਗੇ। ਇਹ ਹੁਣ ਸਰਕਾਰ ਤੁਸੀਂ ਵੋਟਾਂ ਕੱਟੋਗੇ ਤੇ ਤੁਸੀਂ ਵੋਟਾਂ ਬਣਾਓਗੇ ਤੇ ਫੇਰ ਬਣੇਗਾ। ਮਹਾਰਾਸ਼ਟਰ ਦੇ ਵਿੱਚ ਤੁਸੀਂ 80-90 ਲੱਖ ਕਰੋੜ ਦੀ ਵੋਟ ਬਣਾਗੇ ਤੇ ਉਹੀ ਬਿਹਾਰ ਦੇ ਵਿੱਚ ਤੁਸੀਂ 60 ਤੋਂ 65 ਲੱਖ ਤੱਕ ਵੋਟਾਂ ਕੱਟ ਦਿੱਤੀਆਂ। ਇਹ ਪੰਜਾਬ ਦੇ ਵਿੱਚ ਵੀ ਆਉਣਾ ਜੇ। ਆ ਵਰਕਰੋ, ਇਹ ਤਿਆਰ ਹੋ ਜਾਓ, ਆਪਣੇ ਆਪਣੇ ਪਿੰਡ ਦੀ ਆਪਣੀ ਆਪਣੀ ਲਿਸਟ ਚੈੱਕ ਕਰ ਲਓ। ਇਹਨਾਂ ਨਿਸ਼ਾਨੀਆਂ ਲਾਉਣੀਆਂ ਬੀਜੇਪੀ ਨੇ ਤੇ ਆਮ ਆਦਮੀ ਪਾਰਟੀ ਨੇ, ਤੇ ਜਿਹੜੇ ਕਾਂਗਰਸ ਦੇ ਵਰਕਰ ਨੇ, ਜਿਹੜੇ ਕਾਂਗਰਸ ਦੇ ਵੋਟਰ ਨੇ, ਉਹਨਾਂ ਦੀਆਂ ਵੋਟਾਂ ਕੱਟ ਦਿਓ। ਇਹ ਵੋਟਾਂ ਨਹੀਂ ਕੱਟਣ ਦੇਣੀਆਂ। ਮੈਂ ਅਖੀਰ 'ਚ ਇਹੋ ਹੀ ਬੇਨਤੀ ਕਰੂੰਗਾ ਕਿ ਤਗੜੇ ਹੋ ਕੇ ਇਸ ਜਰਵਾਣੀ ਗਵਰਨਮੈਂਟ ਦਾ ਸਾਨੂੰ ਮੁਕਾਬਲਾ ਕਰਨਾ ਪੈਣਾ। ਜਿਸ ਤਰੀਕੇ ਦੇ ਨਾਲ ਇਹਨੇ ਲੁੱਟਿਆ ਤੇ ਕੁੱਟਿਆ, ਇਹ ਕਹਿੰਦਾ ਮੈਂ ਅੱਜ ਉਹਨੇ ਭਗਵੰਤ ਉਹਦੀ ਕੇਜਰੀਵਾਲ ਦੀ ਪ੍ਰਧਾਨ ਜੀ ਉਹਨੇ ਬਿਆਨ ਦਿੱਤਾ, ਕਹਿੰਦਾ ਹੁਣੇ ਸਨਅਤੀਕਰਨ ਕਰਾਂਗੇ ਪੰਜਾਬ ਦਾ। ਉਹ ਪਹਿਲੋਂ ਤੂੰ ਕਿਸਾਨ ਮਾਰੇ, ਤੂੰ ਸਨਅਤਾਂ ਮਾਰੀਆਂ ਤੇ ਅਖੀਰਲੇ ਸਾਲ 'ਚ ਤੂੰ ਕਰੇਂਗਾ। ਹੁਣ ਤੇ ਤੇਰਾ ਕਰਨ ਆ ਗਿਆ, ਤੇਰਾ ਕਿਰਿਆਕਰਮ ਹੋਣਾ। ਇਹ ਆਮ ਆਦਮੀ ਪਾਰਟੀ ਨੂੰ ਲੱਭਣਾ ਨਹੀਂਗਾ ਰਾਹ। ਪਿੰਡਾਂ ਦੇ ਵਿੱਚ ਜਿਵੇਂ ਇਸ਼ਤਿਹਾਰ ਲਾਓ ਕਿ ਇਹਨਾਂ ਦਾ ਪਿੰਡਾਂ 'ਚ ਵੜਨਾ ਬੰਦ ਕਰੀਏ ਤਾਂ ਕਿ ਪੰਜਾਬ ਬਚ ਸਕੇ। ਭਲਾਈਪੁਰ ਸਾਹਿਬ, ਜਿਵੇਂ ਡਿੰਪਾ ਜੀ ਨੇ ਕਿਹਾ ਕਿ ਕਾਂਗਰਸ ਇਕੱਠੀ ਹੋ ਜਾਓ, ਜੇ ਕਾਂਗਰਸ ਇਕੱਠੀ ਆ ਤੇ ਸਾਡੇ ਵੱਲ ਕੋਈ ਨਹੀਂ ਵੇਖ ਸਕਦਾ। ਮੈਂ ਅੱਜ ਇੱਥੇ ਦਾਅਵੇ ਨਾਲ ਕਹਿ ਕੇ ਜਾਨਾ ਕਿ 2027 ਚ ਕਾਂਗਰਸ ਦਾ ਇੱਥੇ ਐਮਐਲਏ ਹੋਏਗਾ, ਦੂਜਾ ਦੀ ਜ਼ਮਾਨਤਾਂ ਜ਼ਬਤ ਹੋ ਜਾਣਗੀਆਂ। ਸੋ ਤਗੜੇ ਹੋ ਕੇ ਆਪਾਂ ਆਪਣੇ ਪ੍ਰਧਾਨ ਦਾ ਸਾਥ ਦੇਣਾ, ਜਿੱਥੇ ਵੀ ਕਿਤੇ ਸਾਡੀ ਡਿਊਟੀ ਲੱਗਦੀ ਹੈ। ਪ੍ਰਧਾਨ ਜੀ, ਇੱਕ ਤੁਹਾਨੂੰ ਵੀ ਬੇਨਤੀ ਕਰਦਾ ਕਿ ਜਿੱਥੇ ਵੀ ਕੋਈ ਰੈਲੀ ਹੁੰਦੀ ਆ, ਉੱਥੇ ਉਸ ਏਰੀਏ ਦੇ 10-12 ਹਲਕਿਆਂ ਦੇ ਵਿੱਚ ਉਹਨਾਂ ਦੀ ਡਿਊਟੀ ਨਾਲ ਲਾਇਆ ਕਰੋ। ਕੈਪਟਨ ਅਮਰਿੰਦਰ ਸਿੰਘ ਦੇ ਟਾਈਮ 'ਚ ਅਸੀਂ ਇੱਥੇ ਵੀ ਕਰਦੇ ਜੀ, ਅੰਮ੍ਰਿਤਸਰ ਕਰ ਰਹੇ ਹਾਂ, ਕਿਉਂ ਬਾਜਵਾ ਸਾਹਿਬ ਤੁਸੀਂ ਉਦੋਂ ਵੀ ਇੰਚਾਰਜ ਹੁੰਦੇ ਸੀ, ਤੇ ਐਤਕੀ ਤੁਹਾਡੇ ਕੋਲ ਹੋਈ ਜੇ ਗਲਤੀ, ਭਾਵੇਂ ਗੁੱਸਾ ਕਰੋ, ਸਾਡੀ ਸਾਰਿਆਂ ਦੀ ਡਿਊਟੀ ਲਾਉਣੀ ਸੀ, ਇਹਨਾਂ ਨੂੰ ਧਰਨ ਪਾ ਦੇਣੀ ਸੀ ਕਿ ਜਿਹੜੀ ਆਮ ਆਦਮੀ ਪਾਰਟੀ ਤੇ ਜਿਹੜੇ ਅਕਾਲੀ ਦਲ ਤੇ ਹੋਰ ਤੁਰੇ ਫਿਰਦੇ ਨੇ। ਇਹ ਸੁਖਬੀਰ ਬਾਦਲ ਗੱਲਾਂ ਕਰਦਾ, ਸਿੱਖੀ ਦੀ ਗੱਲ ਕਰਦਾ, ਉਹ ਜਿਹੜਾ ਅਕਾਲ ਤਖਤ ਦੇ ਸਾਹਮਣੇ ਕਹਿ ਕੇ ਕਿ ਮੇਰੇ ਕੋਲੋਂ ਗਲਤੀਆਂ ਹੋਈਆਂ ਨੇ, ਤੇ ਅੱਜ ਉਹ ਅਕਾਲੀ ਦਲ ਦਾ ਕਹਿੰਦਾ ਮੈਂ ਸਿਪਾਹ ਸਲਾਰ ਆਂ, ਉਹਨੂੰ ਕਦੀ ਸਿੱਖ ਕੌਮ ਨਹੀਂ ਬਰਦਾਸ਼ਤ ਕਰੇਗੀ, ਕਦੀ ਮਾਫ ਨਹੀਂ ਕਰੇਗੀ, ਕਦੀ ਮਾਫ ਨਹੀਂ ਕਰੇਗੀ। ਜਿੰਨੇ ਰਾਮ ਰਹੀਮ ਦਾ ਸਾਥ ਦਿੱਤਾ ਹੋਏ ਕਦੀ ਮਾਫ ਨਹੀਂ ਕਰੇਗੀ, ਜਿੰਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਈ ਹੋਏ। ਇਸ ਅਕਾਲੀ ਦਲ ਦਾ ਭੋਗ ਪੈ ਗਿਆ। ਤਗੜੇ ਹੋਵੋ, ਆਪਾਂ ਆਪਣੀ ਪਾਰਟੀ ਨੂੰ ਲੈ ਕੇ ਆਈਏ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ। ਇਹ ਗੱਲ ਨਹੀਂ ਬਣੀ। ਵਾਹਿਗੁਰੂ ਜੀ ਕਾ ਖਾਲਸਾ, ਕੀ ਫਤਿਹ।